ਓਏ, ਉਹ ਬੋਲ ਪਾ ਹੁਣ ਤੂੰ ਵੀ।
ਯਾਰ ਉਸਤਾਦ, ਸੱਚੀ ਉਹਦਾ ਮੈਂ ਦਿਲੋਂ ਕੀਤਾ ਸੀ।
ਬ੍ਰੋ, ਉਹਨੇ ਵੀ ਤੇਰੇ ਨਾਲ ਦਿਲੋਂ ਹੀ ਕੀਤਾ ਵਾ, ਪਰ ਧੋਖਾ।
ਔਖਾ ਯਾਰ ਉਸਤਾਦ, ਮੈਂ ਨਹੀਂ ਉਹਦੇ ਬਿਨਾਂ ਰਹਿ ਸਕਦਾ ਯਾਰ।
ਨਹੀਂ ਰਹਿ ਸਕਦਾ ਨਾ ਬ੍ਰੋ।
ਆ ਲੈ ਚੱਕ 500 ਰੁਪਈਆ ਤੇ ਜ਼ਹਿਰ ਖਾ ਕੇ ਮਰ ਜਾ।
ਉੱਠ ਪਾ ਹੁਣ ਇੱਥੋਂ, ਇੱਥੇ ਕੀ ਆ?
ਉਸਤਾਦ, ਅਸੀਂ ਇੱਥੇ ਪਹਿਲੀ ਵਾਰੀ ਮਿਲੇ ਸੀ ਯਾਰਾ।
ਨਹੀਂ ਬ੍ਰੋ, ਜੇ ਤੁਸੀਂ ਹੁਣ ਇੱਥੇ ਮਿਲੇ ਸੀ ਤੇ ਕੀ ਗੱਲ, ਤੇਰੀ ਕਬਰ ਨਾ ਬਣਾ ਦਈਏ ਇੱਥੇ?
ਯਾਨੀ ਮੈਂ ਉਹਦੇ ਨਾਂ ਦਾ ਟੈਟੂ ਵੀ ਬਣਾਇਆ ਸੀ।
ਬੁੱਗੇ, ਅੱਖਾਂ ਤੇ ਤੇਰੀਆਂ ਬੰਦ ਆ, ਤੈਨੂੰ ਕਿਹੜਾ ਟੈਟੂ ਦਿਖਣਾ ਏ?
ਸੋਹਣਾ ਸੁਨੱਖਾ ਤੇ ਤੂੰ ਇੰਨਾ ਵਾ, ਤੈਨੂੰ ਛੱਡ ਕਿੱਦਾਂ ਗਈ ਆ ਉਹ?
ਕੀ ਪਤਾ ਯਾਰਾ।
ਜਾਨ, ਅੰਗ ਪੈਰ ਨਹੀਂ ਪੂਰੇ ਸੀ?
ਪਤਾ ਨਹੀਂ ਯਾਰ ਉਸਤਾਦ, ਮੈਨੂੰ 24 ਘੰਟੇ ਉਹਦੀਆਂ ਆਵਾਜ਼ਾਂ ਸੁਣਦੀਆਂ ਰਹਿੰਦੀਆਂ।
ਆਵਾਜ਼ਾਂ ਤਾਂ ਬੁੱਗੇ ਆਪੇ ਸੁਣਨੀਆਂ, ਸੁੱਖ ਨਾਲ ਕੰਨਾਂ ਦਾ ਸਾਈਜ਼ ਤੇ ਚੈੱਕ ਕਰ।
ਯਾਰ, ਉਹਨੂੰ ਕਾਲਾ ਰੰਗ ਬਹੁਤ ਪਸੰਦ ਸੀ।
ਤਾਂ ਹੀ ਸੁੱਖ ਨਾਲ ਮੂੰਹ ਨੂੰ ਸੇਕ ਲੱਗਾ ਪਿਆ ਵਾ।
ਯਾਰ ਉਸਤਾਦ, ਜੀਨ ਵੀ ਉਹਨੇ ਲੈ ਕੇ ਦਿੱਤੀ ਸੀ।
ਬਣਦੀ ਵੀ ਬ੍ਰੋ, ਸ਼ਕਲੋਂ ਹੀ ਤੂੰ ਗਰੀਬ ਜਿਹਾ ਲੱਗਦਾ।
ਜੇ ਘਰੇ ਜਾਣਾ ਤੇ ਭਰਾਵਾ ਆ ਜਲਦੀ, ਨਹੀਂ ਤੇ ਰਹਿ ਇੱਥੇ।
ਆ ਯਾਰ ਚੱਲ ਜਾ, ਤੇਰੇ ਨੇ ਤੇ ਮੈਂ ਥੱਪੜ ਬਹੁਤ ਜ਼ੋਰ ਨਾਲ ਮਾਰਨਾ।
ਜਿਹੜਾ ਥੱਪੜ ਤੇਰੇ ਵੱਜਾ ਪਿਆ, ਉਹ ਤੋਂ ਜ਼ੋਰ ਕਿਤੇ ਨਹੀਂ ਮਾਰ ਸਕਦਾ।